ਹੈਲੋ ਜੀ, ਹੈਲੋ ਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਕੀ ਹਾਲ ਚਾਲ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਹੈਗੀ ਛੁੱਟੀ ਤੇ ਅੱਜ ਹੈਗਾ ਰੈਸਟ ਡੇ, ਰੈਸਟ ਕਰ ਰਹੇ ਹਾਂ ਘਰੇ। ਤੇ ਘਰੇ ਕਲੀਨਿੰਗ ਕਰਨ ਵਾਲੀ, ਮਾੜੀ ਮੋਟੀ ਕਲੀਨਿੰਗ ਕਰਾਂਗੇ, ਫਿਰ ਉਹ ਤੋਂ ਬਾਅਦ ਪਾਰਕ ਜਾਵਾਂਗੇ। ਤੁਹਾਨੂੰ ਪਾਰਕ ਦੇ ਨਜ਼ਾਰੇ ਦਿਖਾਉਂਦੇ ਹਾਂ ਇੱਥੋਂ ਦੇ। ਹਾਕੀ ਗਰਾਊਂਡ ਹੈ, ਅੱਜ ਮੈਚ ਚੱਲਦਾ ਪਿਆ ਹਾਕੀ ਗਰਾਊਂਡ 'ਚ, ਉਹ ਦਿਖਾਵਾਂਗੇ ਤੁਹਾਨੂੰ। ਤੇ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼। ਜੇ ਵਧੀਆ ਲੱਗਦਾ ਵਲੌਗ ਤੇ ਲਾਈਕ ਕਰ ਦਿਆ ਕਰੋ ਪਲੀਜ਼। ਲਓ ਜੀ, ਰਸ ਚਾਹ ਨਾਲ, ਭੁੱਖ ਬਹੁਤ ਲੱਗੀ ਹੈ, ਨਾਲ ਬਿਸਕਿਟ ਖਾਵਾਂਗੇ। ਸਾਫ਼ ਸਫਾਈ ਚੱਲਦੀ ਹੈ, ਕਲੀਨ ਕਰ ਰਿਹਾ ਰੂਮ।
ਜਪਜੀ, ਤੂੰ ਵਿੱਚ ਨਾ ਆ।
ਲੱਗੀ ਹੋਈ ਹੈ ਸ਼ਰਾਰਤਾਂ ਕਰਨ। ਤਾਂ ਸਾਫ਼ ਕਮਰਾ, ਅੱਜ ਕਲੀਨਿੰਗ ਹੀ ਕੀਤੀ ਹੈ ਘਰ ਦੀ, ਹੁਣ ਕਲੀਨਿੰਗ ਕਰਦੇ ਪਏ ਹਾਂ। ਲਓ ਜੀ, ਲੰਚ ਟਾਈਮ ਹੋ ਗਿਆ। ਪਰੌਂਠੀਆਂ ਬਣਾ ਰਹੇ ਨੇ ਮੰਮੀ, ਨਾਲ ਮੱਖਣ, ਨਾਲ ਚਾਹ।
ਮੱਖਣ।
ਹਾਂ, ਤੂੰ ਸ਼ਰਾਰਤਾਂ ਕਰ। ਚਾਹ, ਅਚਾਰ, ਚਟਣੀ। ਲਿਆਓ ਮੈਨੂੰ ਫੜਾ ਦਿਓ। ਪਰੌਂਠੀ ਗਰਮ ਗਰਮ। ਆ ਜਾ ਜਪਜੀ। ਬ੍ਰੇਕਫਾਸਟ, ਲੰਚ ਇਕੱਠਾ ਜਿਹਾ ਹੀ ਕਰ ਲਿਆ, ਬੜਾ ਸਵਾਦ ਸੀ। ਤੇ ਟਾਈਮ ਹੋ ਗਿਆ 1:30, 1:30 ਵੱਜ ਗਏ। ਤੇ ਪਾਰਕ 'ਚ ਚੱਲਦੇ ਹਾਂ, ਪਾਰਕ ਦਾ ਦਿਖਾਉਂਦੇ ਹਾਂ ਵਿਊ ਤੁਹਾਨੂੰ ਜਾ ਕੇ। ਜਪਜੀ ਨੂੰ ਖਿਡਾ ਕੇ ਲਿਆਉਣਾ। ਤੇ ਡੈਡੀ ਕਰਦੇ ਪਏ ਨੇ, ਮੰਮੀ ਬਣਾਉਂਦੇ ਪਏ ਨੇ।
ਕਿੱਦਾਂ ਡੈਡੀ, ਸਵਾਦ ਲੱਗੀ? ਤੁਸੀਂ ਤਾਂ ਸਿੰਪਲ ਹੀ ਖਾ ਰਹੇ ਹੋ ਨਾ? ਚਲੋ ਖਾ ਲਓ। ਚਲੋ ਮਿਲਦੇ ਆ ਫਿਰ ਆਪਾਂ। ਚਲੋ ਜੀ ਪਾਰਕ, ਜਪਜੀ ਨੂੰ ਘੁਮਾਉਣ ਵਾਸਤੇ ਚੱਲੇ ਆ ਪਾਰਕ। ਚਲੀਏ ਜਪਜੀ?
ਚਲੋ।
ਰੈਡੀ?
ਰੈਡੀ।
ਚਲੋ ਜੀ, ਚਲੀਏ ਪਾਰਕ, ਹੋ ਗਏ ਰੈਡੀ? ਚਲੋ ਜਪਜੀ ਆ ਜਾਓ। ਪਾਰਕ ਚੱਲੇ ਆ ਸਾਰੇ ਜਾਣੇ ਫੈਮਿਲੀ ਨੂੰ ਨਾਲ ਲੈ ਕੇ। ਪਾਰਕ ਘੁੰਮ ਕੇ ਆ ਰਹੇ ਆ। ਧੁੱਪ ਲੱਗੀ ਵਧੀਆ, ਹਵਾ ਚੱਲਦੀ ਮਾੜੀ ਮਾੜੀ। ਤੇ ਖਾਣੇ ਹਾਕੀ ਗਰਾਊਂਡ ਜਾ ਰਹੇ ਆ ਪਾਰਕ 'ਚ। ਹਾਕੀ ਗਰਾਊਂਡ ਚੱਲਦਾ ਪਿਆ ਹਾਕੀ ਦਾ। ਸਰਦਾਰ ਵੀ ਖੇਡਦਾ ਪਿਆ ਆਪਣਾ। ਬਾਬੇ ਸਾਰੇ ਵਿਚਾਰੇ ਮੈਚ ਦੇਖਣ ਆਏ ਹੋਏ ਨੇ ਆਪਣੇ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਵੈਰੀ ਗੁੱਡ। ਪੰਜਾਬ ਵਰਸਸ ਆਸਟ੍ਰੇਲੀਆ ਦਾ ਮੈਚ ਲੱਗਾ ਹੋਇਆ।
ਇੱਧਰ ਪਾਣੀ ਪਾਪਾ ਮੇਰੇ ਪਾਸੇ।
ਠੀਕ ਹੈ।
ਛੋਟਾ ਜਿਹਾ ਡੋਗੀ।
ਹਾਏ ਪਾਪਾ, ਇਹ ਝੂਲੇ ਲੈਂਦੇ। ਇਹ ਚੱਕ, ਉੱਪਰ ਝੂਲਾ, ਇਹ ਚੱਕ ਇੱਧਰ। ਇਹ ਚੱਕ ਪਾਪਾ ਨੇ। ਇਹ ਪਾਪਾ ਬਾਂਚ ਝੂਲੇ ਆ, ਬੇਬੀ, ਇਹ ਮੰਮੀ ਹੋਣੀ, ਇਹ ਝੂਲੇ ਮੇਰੇ, ਇਹ ਆ ਫੇਰ ਝੂਲੇ ਮੇਰੇ, ਇਹ ਆ ਮੇਰੇ। ਹੋਲੀ, ਹੋਲੀ, ਹੋਲੀ ਪਾਪਾ।
ਓਕੇ।
ਪਾਪਾ, ਭੁੱਖ ਲੱਗੀ।
चलते हैं जी घर को वापस। ਟਾਈਮ ਹੋ ਗਿਆ 3:30। ਆ ਗਏ ਜੀ ਇਹ ਘਰ ਘੁੰਮ ਕੇ ਪਾਰਕ 'ਚ। ਚਲੋ ਓਪਨ ਕਰੋ ਜੀ। ਪਹੁੰਚ ਗਏ ਘਰ ਤੇ ਇਹਦੇ ਨਾਲ ਆਪਾਂ ਵਲੌਗ ਕਰਦੇ ਹਾਂ ਫਿਨਿਸ਼। ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਜੇ ਵਧੀਆ ਲੱਗਦਾ ਤਾਂ। ਚਲੋ ਜੀ, ਠੀਕ ਹੈ, ਓਕੇ।